ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਔਰ ਬਾਬਾ ਸਾਹਿਬ ਅੰਬੇਡਕਰ ਦੇ ਪਰਿਨਿਰਵਾਣ ਦਿਵਸ ਦੇ ਮੌਕੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਦਿੰਦਾ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਕਿ ਤੁਸੀਂ ਇਸ ਮੌਕੇ ਤੇ ਮੈਨੂੰ ਬੁਲਾ ਕੇ ਮਾਣ ਵੀ ਦਿੱਤਾ ਔਰ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ। ਮੇਰੇ ਤੋਂ ਪਹਿਲਾਂ ਦਲਵੀਰ ਮਾਹੀ ਜੀ ਨੇ ਤੁਹਾਨੂੰ ਬਾਬਾ ਸਾਹਿਬ ਬਾਰੇ, ਮੇਰੇ ਬਾਰੇ ਵੀ ਕੁਝ ਜਾਣਕਾਰੀ ਦਿੱਤੀ। ਪਹਿਲਾਂ ਤਾਂ ਤੁਹਾਨੂੰ ਬਹੁਤ ਮੁਬਾਰਕਬਾਦ ਹੈ ਕਿ ਤੁਸੀਂ ਇੱਥੇ ਜਿਹੜਾ ਮਾਤਾ ਸਵਿਤਰੀ ਬਾਈ ਫੂਲੇ ਜੀ ਦੇ ਨਾਮ ਤੇ ਟਿਊਸ਼ਨ ਸੈਂਟਰ ਚਲਾ ਰਹੇ ਆ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਇਹਦੇ ਲਈ ਤੁਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਮੁਬਾਰਕਾਂ ਆ ਤੁਹਾਨੂੰ। ਕਿਉਂਕਿ ਜਿਹੜਾ ਬਾਬਾ ਸਾਹਿਬ ਦਾ, ਸਾਡੇ ਮਹਾਪੁਰਸ਼ਾਂ ਦਾ ਮਿਸ਼ਨ ਆ, ਉਹਦਾ ਸਭ ਤੋਂ ਵੱਡਾ ਜਿਹੜਾ ਅੰਗ ਆ, ਉਹ ਐਜੂਕੇਸ਼ਨ ਹੀ ਆ, ਪੜ੍ਹਾਈ ਆ। ਚਾਹੇ ਉਸ ਤੋਂ ਪਿੱਛੇ ਵੀ ਆਪਾਂ ਜਾਈਏ, ਰਵਿਦਾਸ ਮਹਾਰਾਜ ਦੀ ਵੀ ਆਪਾਂ ਗੱਲ ਕਰੀਏ, ਉਹਨਾਂ ਨੇ ਵੀ ਸਾਨੂੰ ਕਿਹਾ ਕਿ ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਉਹਨਾਂ ਨੇ ਵੀ ਵਿੱਦਿਆ ਦੇ ਬਾਰੇ, ਐਜੂਕੇਸ਼ਨ ਦੇ ਬਾਰੇ, ਪੜ੍ਹਾਈ ਬਾਰੇ ਸਾਨੂੰ ਬਹੁਤ ਜ਼ੋਰ ਦਿੱਤਾ ਉਹਦੇ ਉੱਪਰ। ਕਬੀਰ ਸਾਹਿਬ ਨੇ ਵੀ ਕਿਤੇ ਕਿਹਾ ਵੀ ਜਹਾਂ ਗਿਆਨ ਵਹਾਂ ਧਰਮ ਹੈ, ਜਹਾਂ ਝੂਠ ਤਹਾਂ ਪਾਪ। ਉਹਨਾਂ ਨੇ ਵੀ ਗਿਆਨ ਦੀ ਗੱਲ ਕੀਤੀ। ਜਦੋਂ ਜੋਤੀ ਰਾਓ ਫੂਲੇ, ਕਿਉਂਕਿ ਤੁਸੀਂ ਸਵਿਤਰੀ ਬਾਈ ਫੂਲੇ ਜੀ ਦੇ ਨਾਮ ਤੇ ਟਿਊਸ਼ਨ ਸੈਂਟਰ ਚਲਾਉਂਦੇ ਆ, ਪਿੱਛੇ ਜਿਹੇ ਫੂਲੇ ਜੀ ਦੇ ਫਿਲਮ ਵੀ ਆਈ, ਸ਼ਾਇਦ ਤੁਸੀਂ ਦੇਖੀ ਹੋਊਗੀ, ਅਸੀਂ ਵੀ ਉਹਦੇ ਜਲੰਧਰ ਚ ਕਈ ਸ਼ੋਅ ਕਰਾਏ। ਉਹਦੇ ਵਿੱਚ ਵੀ ਤੁਸੀਂ ਦੇਖਿਆ ਹੋਊਗਾ ਜਾਂ ਪੜ੍ਹਿਆ ਹੋਵੇਗਾ ਉਹਨਾਂ ਦੇ ਜੀਵਨ ਬਾਰੇ ਕਿ ਸਭ ਤੋਂ ਪਹਿਲਾ ਕੰਮ ਜਿਹੜਾ ਉਹਨਾਂ ਨੇ ਕੀਤਾ, ਉਹ ਬੱਚਿਆਂ ਨੂੰ ਐਜੂਕੇਸ਼ਨ ਦੇਣ ਦਾ, ਪੜ੍ਹਾਉਣ ਦਾ ਹੀ ਸ਼ੁਰੂ ਕੀਤਾ ਸੀਗਾ। ਕਿਉਂਕਿ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਜਿਹੜੇ ਸਾਡੇ ਸਮਾਜ ਦੇ ਲੋਕ ਆ, ਜਿਨ੍ਹਾਂ ਨੂੰ ਆਪਾਂ ਐਸਸੀ, ਬੀਸੀ, ਪਛੜੀਆਂ ਕਾਸਟਾਂ, ਐਸਸੀ ਕਾਸਟਾਂ, ਬੀਸੀ ਕਾਸਟਾਂ ਕਹਿੰਦੇ ਆ, ਜੋਤੀ ਰਾਓ ਫੂਲੇ ਜੀ ਨੇ ਇਹ ਦੇਖਿਆ ਵੀ ਇਹ ਲੋਕ ਕਿਉਂ ਇੰਨੇ ਪਿੱਛੇ ਰਹਿ ਗਏ, ਇਹ ਕਿਉਂ ਕਾਮਯਾਬ ਨਹੀਂ ਹੋਏ, ਕਿਉਂ ਤਰੱਕੀਆਂ ਨਹੀਂ ਕਰ ਸਕੇ। ਤੇ ਉਹਨਾਂ ਨੇ ਬੜਾ ਸੋਚ ਵਿਚਾਰ ਕਰਕੇ ਇਹਦਾ ਜਿਹੜਾ ਕਾਰਨ ਲੱਭਿਆ, ਉਹ ਇਹੀ ਸੀਗਾ। ਉਹ ਕਹਿੰਦੇ ਵੀ ਸਾਨੂੰ ਪਿਛਲੇ ਦੋ ਦੋ ਹਜ਼ਾਰ ਸਾਲਾਂ ਤੋਂ ਪੜ੍ਹਨ ਲਿਖਣ ਨਹੀਂ ਦਿੱਤਾ ਗਿਆ। ਜਦੋਂ ਸਾਨੂੰ ਪੜ੍ਹਨ ਲਿਖਣ ਨਹੀਂ ਦਿੱਤਾ ਗਿਆ ਤਾਂ ਇਸ ਕਰਕੇ ਅਸੀਂ ਜ਼ਿੰਦਗੀ 'ਚ ਜ਼ਿਆਦਾ ਤਰੱਕੀ ਨਹੀਂ ਕਰ ਸਕੇ ਔਰ ਲੰਬੇ ਸਮੇਂ ਦੇ ਲਈ ਅਸੀਂ ਪਿੱਛੇ ਰਹਿ ਗਏ।
ਇਸ ਕਰਕੇ ਫਿਰ ਉਹਨਾਂ ਨੇ ਸੋਚਿਆ ਕਿ ਜੇ ਮੈਂ ਆਪਣੇ ਸਮਾਜ ਦੀ ਤਰੱਕੀ ਕਰਾਉਣੀ ਆ ਤੇ ਜਿਹੜਾ ਸਭ ਤੋਂ ਜ਼ਰੂਰੀ ਕੰਮ ਮੈਨੂੰ ਕਰਨਾ ਪਏਗਾ, ਉਹ ਇਹ ਆ ਕਿ ਮੈਨੂੰ ਆਪਣੇ ਲੋਕਾਂ ਨੂੰ ਪੜ੍ਹਾਉਣ ਲਿਖਾਉਣ ਦੇ ਉੱਪਰ ਕੋਸ਼ਿਸ਼ ਕਰਨੀ ਸ਼ੁਰੂ ਪਏਗੀ। ਫਿਰ ਉਹਨਾਂ ਨੇ ਬੜਾ ਲੰਬਾ ਜੀਵਨ ਸੰਘਰਸ਼ ਕੀਤਾ ਔਰ ਫਿਰ ਉਹਨਾਂ ਤੋਂ ਬਾਅਦ ਅਠਾਰਾਂ ਸੌ ਨੱਬੇ ਦੇ ਵਿੱਚ ਜੋਤੀਰਾਓ ਫੁਲੇ ਜੀ, ਉਹਨਾਂ ਦਾ ਦੇਹਾਂਤ ਹੋਇਆ ਔਰ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਬਿਲਕੁਲ ਉਸ ਤੋਂ ਥੋੜੇ ਹੀ ਸਮੇਂ ਬਾਅਦ ਬਾਬਾ ਸਾਹਿਬ ਦਾ ਜਨਮ ਹੋਇਆ। ਔਰ ਜਦੋਂ ਬਾਬਾ ਸਾਹਿਬ ਥੋੜਾ ਵੱਡੇ ਹੋਏ, ਪੜ੍ਹੇ ਲਿਖੇ, ਤੇ ਫਿਰ ਉਹਨਾਂ ਨੇ ਵੀ ਇਸ ਗੱਲ ਤੇ ਬੜੀ ਗੌਰ ਗੌਰ ਕੀਤਾ, ਵਿਚਾਰ ਕੀਤੀ ਵੀ ਮੈਨੂੰ ਆਪਣੇ ਲੋਕਾਂ ਦੀ ਤਰੱਕੀ ਦੇ ਲਈ ਕੀ ਕਰਨਾ ਚਾਹੀਦਾ। ਫਿਰ ਉਹਨਾਂ ਨੇ ਵੀ ਇਹੀ ਸੋਚ ਬਣਾਈ ਵੀ ਇਹਦੇ ਲਈ ਮੈਨੂੰ ਸਭ ਤੋਂ ਜ਼ਿਆਦਾ ਆਪਣੇ ਲੋਕਾਂ ਨੂੰ ਪੜ੍ਹਾਉਣ ਲਿਖਾਉਣ ਦੇ ਉੱਪਰ ਜ਼ੋਰ ਦੇਣਾ ਪਏਗਾ। ਪਰ ਜੇ ਹੁਣ ਉਹਨਾਂ ਨੇ ਸੋਚਿਆ ਕਿ ਮੈਂ ਆਪਣੇ ਲੋਕਾਂ ਨੂੰ ਪੜ੍ਹਾ ਲਿਖਾ ਕੇ ਇਹਨਾਂ ਦੀ ਤਰੱਕੀ ਕਰਾਉਣੀ ਆ, ਤੇ ਪਹਿਲਾਂ ਮੈਨੂੰ ਖੁਦ ਨੂੰ ਪੜ੍ਹਨਾ ਪਏਗਾ, ਫਿਰ ਹੀ ਮੈਂ ਹੋਰਾਂ ਨੂੰ ਪੜ੍ਹਾ ਸਕਦਾ ਹਾਂ। ਇਹਦੇ ਲਈ ਫਿਰ ਉਹਨਾਂ ਨੇ ਖੁਦ ਪੜ੍ਹਨ ਦੇ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ।